ਹਾਂਜੀ, ਪੈਸੇ ਤਾਂ ਅਜੇ ਥੋੜੇ ਜਿਹੇ ਨੇ ਜੀ, ਇੰਨੇ ਦਾ ਤਾਂ ਬਾਹਲਾ ਜ਼ਿਆਦੇ ਆ ਉਹ। Happyseeder ਨੰਬਰ ਦੋ, ਕੀਮਤ ਉੱਨੀ ਹਜ਼ਾਰ ਰੁਪਈਆ। ਲੈ ਜੀ ਕਾਲਾ।
ਹਾਂਜੀ, ਸਵਾਗਤ ਹੈ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਆਪਾਂ ਚੱਲੇ ਆ ਦਾਤੇਵਾਸ, ਆਪਣਾ ਬੁਢਲਾਡਾ ਜਾਖਲ ਰੋਡ ਤੇ, ਤੇ ਆਪਣੇ ਨਾਲ ਨੇ ਇੰਸਪੈਕਟਰ ਧਨਵੰਤ ਸਿੰਘ ਫੌਜੀ ਸਾਹਿਬ ਸਾਡੇ, ਤੇ ਇਹਨਾਂ ਦੀ ਸੁਸਾਇਟੀ ਹੈ ਤੇ ਬੋਲੀ ਦੀ ਡਿਊਟੀ ਮੇਰੀ ਲੱਗੀ ਹੈ ਤੇ ਆਪਾਂ ਸੰਦਾਂ ਦੀ ਬੋਲੀ ਉੱਥੇ ਕਰਾਉਣੀ ਹੈ। ਤਕਰੀਬਨ ਤਿੰਨ ਖੇਤੀਬਾੜੀ ਸੰਦ ਨੇ ਉੱਥੇ, ਦੋ Happyseeder ਨੇ ਤੇ ਇੱਕ Rotavator ਹੈ। ਤੁਹਾਨੂੰ ਦਿਖਾਉਣੇ ਆ ਕਿੰਨੇ ਕਿਵੇਂ ਕਿਵੇਂ ਬੋਲੀ ਹੁੰਦੀ ਹੈ ਦਾਤੇਵਾਸ ਦੀ। ਆਜੋ ਕਰਦੇ ਹਾਂ ਵਿਜ਼ਿਟ ਆਪਾਂ ਦਾਤੇਵਾਸ। ਲਓ ਜੀ, ਪਹੁੰਚ ਗਏ ਆਪਾਂ ਦਾਤੇਵਾਸ ਸੁਸਾਇਟੀ ਦੇ ਵਿੱਚ। ਇੱਧਰਲੀ ਸਾਈਡ ਸਾਹਮਣੇ ਸਕੂਲ ਹੈ, ਸਕੂਲ ਦੇ ਸਾਹਮਣੇ ਦਾਤੇਵਾਸ ਸੁਸਾਇਟੀ ਬਣੀ ਹੋਈ ਹੈ। ਚਲੋ, ਉਹ ਬੋਲੀ ਵਾਲੇ ਆਏ ਹੋਏ ਨੇ ਬੰਦੇ, ਆਪਾਂ ਉਰੀ ਖੜਾ ਦਿੰਦੇ ਹਾਂ। ਠੀਕ ਹੈ, ਕਰ ਦੋ ਬੰਦ। ਲਓ ਜੀ, ਇਹ ਹੈ ਦਾਤੇਵਾਸ ਸੁਸਾਇਟੀ ਦਾ Rotavator, ਸੱਤ ਫੁੱਟਾ Rotavator ਹੈ। ਬਲੇਡ ਤਾਂ ਲਗਭਗ ਖਤਮ ਹੀ ਨੇ ਤੇ ਉੱਦਾਂ ਤੁਸੀਂ ਦੇਖ ਸਕਦੇ ਹੋ ਕੋਈ ਹਾਲਤ ਕੰਡਮ ਜੀ ਆ ਥੋੜ੍ਹੀ ਜਿਹੀ। ਤੇ ਆ ਉੱਧਰ ਪਏ ਨੇ ਦੋ Happyseeder, ਜਗਤਜੀਤ ਦੇ Happyseeder ਨੇ ਦੋ। ਆਹ Happyseeder number ਦੋ ਹੈ, ਤੁਸੀਂ ਦੇਖ ਸਕਦੇ ਹੋ Happyseeder number ਦੋ। ਤੇ ਆਹ ਹੈ Happyseeder number ਇੱਕ। ਇਹ ਥੋੜ੍ਹੇ ਜਿਹੇ ਬਾਹਰ ਖੜੇ ਹੋਏ ਨੇ, ਕੰਡੀਸ਼ਨ ਇਹਨਾਂ ਦੀ ਕੰਡਮ ਹੈ। ਤੇ ਛੁ- ਛੁਰੀਆਂ ਛਰੀਆਂ ਦੇਖ ਸਕਦੇ ਹੋ ਤੁਸੀਂ, ਘਸੀਆਂ ਹੋਈਆਂ ਨੇ ਲਗਭਗ। ਥੱਲੇ ਚਿੜੀਆਂ ਜਿਹੀਆਂ ਦਾ ਵੀ ਬੁਰਾ ਹਾਲ ਹੈ, ਕਬਾੜ 'ਚ ਹੀ ਜਾਣਗੇ। ਆਹ ਲੱਗ ਗਿਆ ਸੈਟਅਪ, ਇੰਸਪੈਕਟਰ ਸਾਹਿਬ ਬੈਠੇ ਨੇ ਧਨਵੰਤ ਸਿੰਘ ਜੀ ਮੂਹਰੇ ਤੇ ਅੱਡ ਅੱਡ ਇੰਸਪੈਕਟਰ ਬੈਠੇ ਨੇ ਤੇ ਕੁਰਸੀਆਂ ਲਾ ਕੇ ਸਿਕਿਉਰਿਟੀ ਲਾਗੇ ਭਰਨ ਕਰਦੇ ਆਪਾਂ ਸ਼ੁਰੂ। ਆਜੋ ਜੀ, ਬੋਲੀ ਕਰਦੇ ਹਾਂ ਸ਼ੁਰੂ ਆਪਾਂ। ਸ਼ਰਤਾਂ ਸੁਣਾ ਦਿਓ ਜੀ ਪਹਿਲਾਂ ਮਾੜੀ।
ਉਹਨਾਂ ਨੂੰ ਬੁਲਾਓ ਜੀ। ਆਪਣੇ ਅੱਜ ਜੋ ਜੀ ਸੁਸਾਇਟੀ ਦੇ ਸੰਦ ਨਿਲਾਮ ਕਰਨ ਜਾ ਰਹੇ ਹਾਂ, ਉਹਦੇ ਸੰਬੰਧ 'ਚ ਸਬ ਕਮੇਟੀ ਵੱਲੋਂ ਜੋ ਸ਼ਰਤਾਂ ਨੇ ਉਹ ਤੁਹਾਨੂੰ ਬੋਲ ਕੇ ਸੁਣਾਉਣੀ ਹੈ। ਬੋਲੀਕਾਰ ਨੂੰ ਸੰਦ ਖਰੀਦਣ ਦਾ ਕੀਮਤ ਦਾ ਪਚੱਤਰ ਪੱਚੀ ਪਰਸੈਂਟ ਹਿੱਸਾ ਜੀ, ਜਿੰਨੀ ਬੋਲੀ ਟੁੱਟੂਗੀ ਉਹਦਾ ਅੱਜ ਜਮ੍ਹਾਂ ਕਰਾਉਣਾ ਪਊ, ਬਾਕੀ ਦਾ ਪਚੱਤਰ ਪਰਸੈਂਟ ਹਿੱਸਾ ਸੱਤ ਦਿਨਾਂ ਦੇ ਵਿੱਚ ਜਮ੍ਹਾਂ ਕਰਵਾਉਣਾ ਪਊ ਜੀ। ਸਾਰੀ ਕੀਮਤ ਪ੍ਰਾਪਤ ਹੋਣ ਤੇ ਹੀ ਉਹਨੂੰ ਖਰੀਦਿਆ ਹੋਇਆ ਸੰਦ ਸਭਾ ਵੱਲੋਂ ਚੁਕਾਇਆ ਜਾਊਗਾ।
ਕਿਸੇ ਵੀ ਬੋਲੀਕਾਰ ਨੂੰ ਕੋਈ ਛੋਟ ਨਹੀਂ ਦਿੱਤੀ ਜਾਊਗੀ ਜੀ। ਸੰਦ ਦੇ ਨਾਲ ਜੋ ਜੋ ਸਮਾਨ ਹੈ ਤੁਹਾਡੇ ਸਾਹਮਣੇ ਪਿਆ ਜੀ, ਉਹੀ ਦਿੱਤਾ ਜਾਊਗਾ। ਇਹਦੇ ਨਾਲ ਜੇ ਕੋਈ ਹੋਰ ਚੀਜ਼ ਕੋਈ ਮੰਗੂਗਾ ਵੀ ਇਹਦੇ ਨਾਲ ਆਹ ਹੈ ਜਾਂ ਉਹ ਹੈ, ਉਹ ਕੋਈ ਵੀ ਪੂਰੀ ਨਹੀਂ ਕੀਤੀ ਜਾਊਗੀ। ਅੱਜ ਪਿਆ ਜੋ ਕੁਛ ਹੈ ਉਹੀ ਦਿੱਤਾ ਜਾਊਗਾ ਤੁਹਾਨੂੰ।
ਇਹਦੀ Rotavater ਦੀ ਟੈਂਕੀ ਤਾਂ ਨਹੀਂ ਹੈਗੀ ਨਾਲ?
ਨਹੀਂ ਹੈਗੀ ਜੀ।
ਨਾ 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 ਨਾ, ਉਹੀ ਹੈ ਬਸ।
ਜੋ ਜੋ ਕੁਛ ਪਿਆ ਜੀ ਤੁਹਾਡੇ ਕੋਲੇ ਸਾਹਮਣੇ।
ਆਪਦਾ ਕ੍ਰਾਸ ਵੀ ਚੈੱਕ ਕਰ ਲਓ ਜਿਹੜੇ ਹੈਗੇ ਆ, ਜਿਹਦਾ ਟੁੱਟਿਆ ਹੋਵੇ
ਕੋਈ ਐ ਨਾ ਜੀ ਕੋਈ ਕੱਲ ਨੂੰ ਜ਼ਿਮੀਂਦਾਰ ਖਰੀਦਦਾ, ਅਗਲਾ ਕਹਿੰਦਾ ਮੈਨੂੰ ਕ੍ਰਾਸ ਨਹੀਂ ਦਿੱਤਾ, ਉਹ ਨਹੀਂ ਦਿੱਤਾ, ਤਾਂ ਉਹ ਵੀ ਜਾ ਕੇ ਦੇਖ ਸਕਦੇ ਹੋ, ਆਪਦਾ ਚੈੱਕ ਕਰ ਲਓ ਜੀ। ਸਬ ਕਮੇਟੀ ਕੋਲ ਅਧਿਕਾਰ ਹੋਊ ਜੀ ਵੀ ਜੇ ਕਿਸੇ ਸੰਦ ਦੀ ਬੋਲੀ ਘੱਟ ਹੈ ਜਾਂ ਉਹਨਾਂ ਨੂੰ ਲੱਗਦਾ ਵੀ ਇਹਦੀ ਕੀਮਤ ਸਾਡੇ ਘੱਟ ਹੈ, ਤਾਂ ਉਹ ਨਹੀਂ ਵੀ ਵੇਚ ਸਕਦੀ, ਉਹ ਆਪਦੇ ਕੋਲੇ ਰੱਖ ਸਕਦੀ ਹੈ।
ਰੱਖ ਸਕਦੀ ਹੈ ਮੌਕੇ ਤੇ। ਉਹ ਤੁਹਾਨੂੰ ਐਟ ਏ ਟਾਈਮ ਹੀ ਦੱਸ ਦਾਂਗੇ ਵੀ ਇਹਦੇ ਨਾਂ ਤੇ ਭਾਈ ਅਸੀਂ ਬੋਲੀ ਤੋੜਤੀ, ਠੀਕ ਹੈ ਨਾ? ਐਟ ਏ ਟਾਈਮ ਕਰੋ ਜੀ Happyseeder ਤੇ ਸ਼ੁਰੂ।
ਹਾਂਜੀ, ਇੱਕ ਨੰਬਰ ਦੇ ਉੱਪਰ ਸਟਿੱਕਰ ਲਾਇਆ ਹੋਇਆ ਹੈ Happyseeder ਦੇ, ਉਹਦੀ ਕੀਮਤ ਉੱਨੀ ਹਜ਼ਾਰ ਰੁਪਏ ਤੋਂ ਬੋਲੀ ਸ਼ੁਰੂ ਕੀਤੀ ਹੈ।
ਕਰੋ ਜੀ ਸ਼ੁਰੂ।
ਬੋਲੋ ਜੀ।
ਬੋਲੋ ਜੀ ਉੱਨੀ ਹਜ਼ਾਰ ਤੇ ਜੀ।
ਹਾਂਜੀ,
ਰੱਖੋ ਜੀ ਕਾਪੀ, ਬਸ ਤੁਸੀਂ ਲਿਖੋ। ਬੋਲੋ ਜੀ ਉੱਨੀ ਹਜ਼ਾਰ ਤੇ ਬੋਲੋ ਜੀ। ਹੈਪੀ ਕੀ ਨਾਮ ਹੈ ਜੀ?
ਵੀਹ ਹਜ਼ਾਰ ਸੌ ਕਰ ਲਓ ਜੀ। ਸੋਨੂੰ ਜੀ।
ਸੋਨੂ ਦਾ ਲਿਖੋ ਜੀ ਉੱਨੀ ਹਜ਼ਾਰ ਇੱਕ ਸੌ ਜੀ।
ਉੱਨੀ ਹਜ਼ਾਰ ਇੱਕ ਸੌ।
ਤੁਹਾਨੂੰ ਦਾ ਥੱਲੇ ਕੀ?
ਉੱਨੀ ਪੰਜ ਸੌ ਜੀ।
ਇੱਕ ਇੱਕ ਮਿੰਟ ਜੀ, ਇੱਕ
ਇੱਕ ਮਿੰਟ ਜੀ, ਮਾੜਾ ਜਿਹਾ ਟਕਾਈ ਮਾਰੋ।
ਕੱਲਾ ਕੱਲਾ ਲਿਖਾ ਲਓ। ਸੋਨੂੰ ਉੱਨੀ ਹਜ਼ਾਰ ਇੱਕ ਸੌ।
ਹਾਂ,
ਪੰਜ ਸੌ ਜੀ ਮਨਮੀਤ।
ਉੱਨੀ ਪੰਜ ਸੌ ਮਨਮੀਤ ਸਿੰਘ।
ਛੇ ਸੌ।
ਉੱਨੀ ਛੇ ਸੌ ਜੀ ਕਾਲਾ ਸਿੰਘ ਜੀ। ਵੀਹ ਹਜ਼ਾਰ ਕਰੋ ਜੀ।
ਵੀਹ ਹਜ਼ਾਰ ਅਮਰਜੀਤ ਸਿੰਘ। ਅਮਰਜੀਤ ਸਿੰਘ ਜੀ।
ਹਾਂਜੀ ਹਾਂਜੀ ਹਾਂਜੀ,
ਕੀ ਨਾਮ ਹੈ ਜੀ?
ਸੋਨੂੰ। ਸੋਨੂੰ ਜੀ।
ਸੋਨੂ ਦਾ ਵੀਹ ਹਜ਼ਾਰ ਪੰਜ ਸੌ ਜੀ।
ਬੋਲੋ ਜੀ ਹੋਰ।
ਵੀਹ ਹਜ਼ਾਰ ਛੇ ਸੌ।
ਛੇ ਸੌ ਜੀ, ਛੇ ਸੌ।
ਵੀਹ ਹਜ਼ਾਰ ਛੇ ਸੌ ਗਮਦੂਰ ਸਿੰਘ ਜੀ। ਬੋਲੋ ਗਮਦੂਰ ਸਿੰਘ ਵੀਹ ਹਜ਼ਾਰ ਛੇ ਸੌ
ਵੀਹ ਹਜ਼ਾਰ ਛੇ ਸੌ ਗਮਦੂਰ ਸਿੰਘ।
ਬੋਲੋ।
ਇੱਕੀ ਹਜ਼ਾਰ ਰੁਪਿਆ ਕਾਲਾ ਸਿੰਘ।
ਉਹਦੇ ਨੀਚੇ ਹੀ ਲਿਖਤੀ ਇੱਥੇ, ਹਾਂ ਇਹੀ ਹੈ।
ਕਾਲਾ।
ਇੱਕੀ ਹਜ਼ਾਰ ਰੁਪਿਆ ਕਾਲਾ ਸਿੰਘ।
ਅਮਰਜੀਤ।
ਅਮਰ
ਅਮਰਜੀਤ ਸਿੰਘ ਇੱਕੀ ਹਜ਼ਾਰ ਦੋ ਸੌ ਰੁਪਿਆ।
ਸਾਢੇ ਇੱਕੀ ਗੱਲ। ਕੀ ਨਾਮ ਹੈ? ਸੋਨੂੰ ਜੀ। ਸੋਨੂੰ।
ਇੱਕੀ ਹਜ਼ਾਰ ਪੰਜ ਸੌ ਰੁਪਿਆ ਸੋਨੂ ਸਿੰਘ। ਬੋਲੋ ਜੀ ਬੋਲੋ। ਇੱਕੀ ਹਜ਼ਾਰ ਪੰਜ ਸੌ ਰੁਪਿਆ ਸੋਨੂ ਸਿੰਘ।
ਅਮਰਜੀਤ।
ਅਮਰਜੀਤ ਸਿੰਘ ਇੱਕੀ ਹਜ਼ਾਰ ਸੱਤ ਸੌ ਰੁਪਿਆ।
ਸੋਨੂ ਬਾਈ।
ਸੋਨੂ ਬਾਈ ਹਜ਼ਾਰ ਰੁਪਿਆ। ਸਾਢੇ ਬਾਈ ਹਜ਼ਾਰ ਰੁਪਿਆ ਬਨਾਰਸੀ ਬਰੇਟਾ। ਕੀ ਨਾਂ ਤੇ ਜੀ?
ਗਮਦੂਰ ਸਿੰਘ। ਗਮਦੂਰ ਸਿੰਘ।
ਗਮਦੂਰ ਸਿੰਘ ਬਾਈ ਹਜ਼ਾਰ ਛੇ ਸੌ ਰੁਪਿਆ।
ਬਾਈ ਛੇ ਸੌ।
ਸੋਨੂ
ਸੋਨੂ ਦਾ ਬਾਈ ਬਾਈ ਹਜ਼ਾਰ ਅੱਠ ਸੌ
ਬਾਈ ਹਜ਼ਾਰ ਅੱਠ ਸੌ।
ਆ ਪੂਰਾ
ਰੁਪਿਆ।
ਤੀਹ ਹਜ਼ਾਰ ਜੀ।
ਕਾਲਾ ਸਿੰਘ ਤੇਈ ਹਜ਼ਾਰ ਜੀ, ਕਾਲੇ ਦਾ ਲਿਖਿਆ ਹੈ।
ਕਾਲੇ ਦਾ ਤੇਈ ਹਜ਼ਾਰ ਰੁਪਿਆ, Happyseeder ਨੰਬਰ ਇੱਕ ਹੈ।
ਸੋਨੂ। ਸੋਨੂ
ਤੇਈ ਹਜ਼ਾਰ ਇੱਕ ਸੌ ਸੋਨੂ ਦਾ। ਬੋਲੋ ਜੀ ਬੋਲੋ। ਤੇਈ ਹਜ਼ਾਰ ਇੱਕ ਸੌ ਰੁਪਿਆ ਸੋਨੂ ਸਿੰਘ ਦਾ।
ਤੇਈ ਦੋ ਸੌ।
ਤੇਈ ਹਜ਼ਾਰ ਦੋ ਸੌ ਅਮਰਜੀਤ ਸਿੰਘ।
ਅਮਰਜੀਤ ਸਿੰਘ।
ਸਾਢੇ ਤੇਈ ਕਰ।
ਸਾਢੇ ਤੇਈ ਹਜ਼ਾਰ ਬਨਾਰਸੀ ਬਰੇਟਾ, ਤੇਈ ਹਜ਼ਾਰ ਛੇ ਸੌ ਸੋਨੂ ਸਿੰਘ।
ਪੱਚੀ ਹਜ਼ਾਰ ਜੀ।
ਮਨਮੀਤ।
ਹਾਂਜੀ, ਮਨਮੀਤ ਸਿੰਘ ਜੀ।
ਮਨਮੀਤ ਪੱਚੀ ਹਜ਼ਾਰ, ਪੱਚੀ ਇੱਕ ਸੌ ਸੋਨੂ, ਪੱਚੀ ਹਜ਼ਾਰ ਇੱਕ ਸੌ ਰੁਪਿਆ ਸੋਨੂ, ਪੱਚੀ ਹਜ਼ਾਰ ਇੱਕ ਸੌ ਰੁਪਿਆ ਸੋਨੂ।
ਸਾਢੇ ਪੱਚੀ।
ਸਾਢੇ ਪੱਚੀ।
ਕਾਲਾ ਜੀ, ਕਾਲਾ।
ਕਾਲਾ ਬੁਢਲਾਡਾ।
ਹਾਂਜੀ ਹਾਂਜੀ।
ਕਾਲਾ ਬੁਢਲਾਡਾ ਸਾਢੇ ਪੱਚੀ ਹਜ਼ਾਰ, ਪੱਚੀ ਹਜ਼ਾਰ ਪੰਜ ਸੌ ਰੁਪਿਆ। ਸੋਨੂ ਦਾ ਪੱਚੀ ਹਜ਼ਾਰ ਛੇ ਸੌ ਰੁਪਿਆ ਜੀ। ਕਰੋ ਜੀ ਕਰੋ, ਬਹੁਤ ਭਾਰ ਹੈ ਜੀ, ਵਧਣਾ ਹੀ ਹੈ ਰੇਟ।
ਇਹ ਪੈਸੇ ਨਹੀਂ ਭਾਰ ਹੈਗਾ ਜੀ।
ਹਾਂਜੀ, ਪੈਸੇ ਤਾਂ ਅਜੇ ਥੋੜੇ ਜਿਹੇ ਨੇ ਜੀ, ਇੰਨੇ ਦਾ ਤਾਂ ਬੜਾ ਜ਼ਿਆਦੇ ਆ ਉਹ।
ਗੇਅਰ ਗੂਰ ਵਧੀਆ ਲੱਗਿਆ ਹੋਇਆ ਦੇ ਸੱਤ ਕਾਊਂਟਰ।
ਗੇਅਰ ਤਾਂ ਨਵੀਂ ਪਏ ਨੇ ਜੀ, ਕਿਹੜਾ ਕੋਈ ਚੱਲੇ ਨੇ ਇਹ। ਪੱਚੀ ਹਜ਼ਾਰ ਛੇ ਸੌ ਸੋਨੂ। ਬੋਲ ਮਨਮੀਤ।
ਬੋਲਦੇ ਆ ਜੀ, ਦੇਖ ਲਈ ਹੁਣ ਰੰਗ ਕਰਤਾਰ ਦੇ।
ਫਿਰ ਤੁਹਾਨੂੰ ਲਾਲ ਰੰਗ ਦੇ ਵੀ ਦੇਵਾਂਗੇ ਨੇੜੇ ਵਾਲਾ। ਛੱਬੀ ਹਜ਼ਾਰ ਰੁਪਿਆ ਮਨਮੀਤ ਸਿੰਘ। ਸੋਨੂੰ ਬੋਲੋ ਬਈ। ਹੈਂ, ਲਾ ਦੋ ਲਾ ਦੋ, ਸੌ ਦੋ ਸੌ ਕੋਈ ਨਹੀਂ, ਹਜ਼ਾਰ ਹੋਰ ਵੱਧ ਜੂਗਾ ਇੰਨੇ ਨਾਲ, ਦਸ ਨਾਲ।
ਦੇਖੋ।
ਛੱਬੀ ਹਜ਼ਾਰ ਮਨਮੀਤ ਬੁਢਲਾਡਾ।
ਆ ਦੱਸਿਓ।
ਛੱਬੀ ਹਜ਼ਾਰ ਇੱਕ ਮਨਮੀਤ ਸਿੰਘ ਬੁਢਲਾਡਾ। ਛੱਬੀ ਦੋ ਸੌ ਬਨਾਰਸੀ ਬਰੇਟਾ।
ਛੱਬੀ ਪੰਜ ਸੌ ਜੀ।
ਛੱਬੀ ਪੰਜ ਸੌ ਮਨਮੀਤ ਸਿੰਘ ਬੁਢਲਾਡਾ। ਛੱਬੀ ਪੰਜ ਸੌ ਮਨਮੀਤ ਸਿੰਘ ਬੁਢਲਾਡਾ। ਛੱਬੀ ਹਜ਼ਾਰ ਪੰਜ ਸੌ ਮਨਮੀਤ ਸਿੰਘ ਇੱਕ। ਛੱਬੀ ਹਜ਼ਾਰ ਦੋ ਮਨਮੀਤ ਸਿੰਘ ਦੋ।
ਬਨਾਰਸੀ ਸੌ ਕਰ।
ਛੱਬੀ ਹਜ਼ਾਰ ਸੱਤ ਸੌ
ਸ਼ੈਂਟੀ ਅਰੋੜਾ।
ਸ਼ੈਂਟੀ ਅਰੋੜਾ, ਨਵਾਂ ਲਿਖੋ ਭਾਈ ਵਿੱਚ।
ਨੀਚੇ ਲਿਖ ਲੈ।
ਸ਼ੈਂਟੀ ਅਰੋੜਾ ਛੱਬੀ ਹਜ਼ਾਰ ਸੱਤ ਸੌ ਰੁਪਈਆ।
ਇਹ ਸਿਕਿਉਰਿਟੀ ਕੀ ਲਾਉਂਦੇ ਇਹਦੀ?
ਇਸੇ ਨਾਂ ਤੇ ਜੀ, ਇਸੇ ਨਾਲ, ਇਸੇ ਨਾਂ ਤੇ।
ਇਸੇ ਨਾਲ ਤੇ
ਛੱਬੀ ਅੱਠ ਸੌ ਜੀ ਮਨਮੀਤ ਸਿੰਘ।
ਛੱਬੀ ਅੱਠ ਸੌ ਮਨਮੀਤ ਬੁਢਲਾਡਾ। ਬੋਲੋ ਜੀ ਸ਼ੈਂਟੀ ਜੀ।
ਪੂਰੇ ਕਰ ਲਓ।
ਕਰੋ ਪੂਰੇ।
ਸਤਾਈ ਹਜ਼ਾਰ ਸ਼ੈਂਟੀ ਅਰੋੜਾ, ਸ਼ੈਂਟੀ ਅਰੋੜਾ ਸਤਾਈ ਹਜ਼ਾਰ ਇੱਕ।
ਸਤਾਈ ਸੌ ਜੀ ਮਨਮੀਤ ਸਿੰਘ ਜੀ।
ਦੇਖ ਬਾਈ ਮਨਮੀਤ ਦੇ ਨਾਂ ਤੇ ਸਤਾਈ ਹਜ਼ਾਰ ਇੱਕ ਸੌ ਰੁਪਈਆ ਮਨਮੀਤ ਬੁਢਲਾਡਾ। ਸਤਾਈ ਹਜ਼ਾਰ ਇੱਕ ਸੌ ਰੁਪਈਆ ਮਨਮੀਤ ਸਿੰਘ ਬੁਢਲਾਡਾ ਇੱਕ। ਮੈਨੂੰ ਲੱਗਦਾ ਤੇਰੇ ਫੋਨ ਕੱਟਦਿਆਂ ਕਰਦਿਆਂ ਤਾਂ ਬੋਲਣਾ ਪਊ ਮੈਨੂੰ। ਸਤਾਈ ਹਜ਼ਾਰ ਇੱਕ ਸੌ ਮਨਮੀਤ ਸਿੰਘ ਦੋ। ਸਤਾਈ ਹਜ਼ਾਰ ਇੱਕ ਸੌ Happyseeder ਇੱਕ ਨੰਬਰ ਮਨਮੀਤ ਸਿੰਘ ਤਿੰਨ।
ਕਰੋ ਜੀ ਸਾਈਨ, ਕਰੋ ਜੀ ਸਾਈਨ।
ਲੈ ਲਿਖੋ ਭਾਈ।
ਹੂੰ ਹੂੰ
Happyseeder ਨੰਬਰ ਦੋ, ਕੀਮਤ ਉੱਨੀ ਹਜ਼ਾਰ ਰੁਪਈਆ।
ਆਓ ਜੀ।
ਉੱਚੀ ਬੋਲਦਾ।
ਪੈਸੇ ਨਹੀਂ ਹੈਗੇ ਜੀ।
ਦਲਾਵਰ ਸਿੰਘ ਵੀਹ ਹਜ਼ਾਰ ਰੁਪਿਆ। ਦਲਾਵਰ ਸਿੰਘ ਵੀਹ ਹਜ਼ਾਰ ਰੁਪਿਆ। ਕੀ ਨਾਂ ਤੇ ਜੀ?
ਗਮਦੂਰ ਸਿੰਘ।
ਗਮਦੂਰ ਸਿੰਘ ਇੱਕੀ ਹਜ਼ਾਰ ਰੁਪਿਆ। ਸੋਨੂ
ਹਾਂ, ਇਹ ਨਾ ਕੰਮ ਕਰ ਦੂੰ।
ਇੱਕੀ ਹਜ਼ਾਰ ਪੰਜ ਸੌ ਰੁਪਿਆ ਸੋਨੂ।
ਬਾਈ ਕਰ ਦੇ।
ਉਹਨੇ ਆ ਜਾਣ ਦਿਓ, ਆ ਜਾਣਗੇ ਉਦੋਂ ਤੱਕ।
ਬਾਈ।
ਹਾਂਜੀ, ਕਿਹਦਾ?
ਆ ਬਾਈ ਹੋ ਗਿਆ ਜੀ, ਬਾਈ ਹੋ ਗਿਆ।
ਬੋਲੋ ਬੋਲੋ, ਕਿਹਦਾ ਬਾਈ?
ਦਲਾਵਰ ਦਾ ਬਾਈ ਹਜ਼ਾਰ ਰੁਪਿਆ। ਗਮਦੂਰ ਸਿੰਘ ਬਾਈ ਹਜ਼ਾਰ ਇੱਕ ਸੌ ਰੁਪਿਆ।
ਕਾਲੇ ਉਰਾ ਆ ਜਾਓ ਹੁਣ।
ਪੰਜ ਸੌ।
ਇੱਕ ਲੈ ਗਈ ਰੱਜ ਕੇ।
ਅਮਰਜੀਤ ਸਿੰਘ ਬਾਈ ਹਜ਼ਾਰ ਪੰਜ ਸੌ ਰੁਪਿਆ। ਸੋਨੂ ਬਾਈ ਹਜ਼ਾਰ ਛੇ ਸੌ। ਦਲਾਵਰ ਦਾ ਬਾਈ ਹਜ਼ਾਰ ਅੱਠ ਸੌ। ਗਮਦੂਰ ਸਿੰਘ ਤੇਈ ਹਜ਼ਾਰ ਰੁਪਿਆ। ਤੇਈ ਹਜ਼ਾਰ ਇੱਕ ਸੌ ਰੁਪਿਆ ਸੋਨੂ। ਮਨਮੀਤ ਤੇਈ ਹਜ਼ਾਰ ਦੋ ਸੌ ਰੁਪਿਆ। ਸੋਨੂ ਦਾ ਤੇਈ ਹਜ਼ਾਰ ਪੰਜ ਸੌ ਰੁਪਿਆ। ਮਨਮੀਤ ਨਾ, ਮਨਮੀਤ।
ਕਾਲਾ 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 ਕਾਲਾ।
ਕਾਲੇ ਦਾ ਚੌਵੀ ਹਜ਼ਾਰ ਰੁਪਿਆ। ਚੌਵੀ ਹਜ਼ਾਰ ਦੋ ਸੌ ਸੋਨੂ। ਬਨਾਰਸੀ ਬਰੇਟਾ ਚੌਵੀ ਹਜ਼ਾਰ ਪੰਜ ਸੌ ਸੋਨੂ ਦਾ। ਚੌਵੀ ਛੇ ਸੌ, ਚੌਵੀ ਹਜ਼ਾਰ ਛੇ ਸੌ ਸੋਨੂ ਦਾ। Happyseeder ਦੋ, ਚੌਵੀ ਹਜ਼ਾਰ ਛੇ ਸੌ ਸੋਨੂ ਸਿੰਘ ਦਾ। ਬੋਲੋ ਜੀ। ਹੈਂ, ਛੇ ਸੌ ਤਾਂ ਹੋ ਰਿਹਾ ਜੀ।
ਛੇ ਸੌ ਹੋ ਗਿਆ।
ਹਾਂ, ਚੌਵੀ ਅੱਠ ਸੌ ਅਮਰਜੀਤ ਸਿੰਘ। ਆ ਫੋਨ ਆ ਗਿਆ, ਉਹ ਕਹਿੰਦਾ ਕਿ ਬਸ ਕੁਆੜ ਹੋਰ ਵਧ ਗਿਆ ਦੋ ਰੁਪਏ।
ਨੌ ਸੌ ਕਰ ਦੋ।
ਕਿਹਦਾ ਜੀ?
ਸੋਨੂ। ਸੋਨੂ ਸੋਨੂ।
ਸੋਨੂ ਦਾ ਚੌਵੀ ਨੌ ਸੌ, ਚੌਵੀ ਹਜ਼ਾਰ ਨੌ ਸੌ ਸੋਨੂ ਦਾ।
ਸਾਢੇ ਪੱਚੀ ਕਾਲਾ।
ਸਾਢੇ ਪੱਚੀ ਕਰੋ ਜੀ।
ਪੱਚੀ ਹਜ਼ਾਰ ਪੰਜ ਸੌ ਕਾਲਾ ਸਿੰਘ ਬੁਢਲਾਡਾ। ਸੋਨੂ ਹੱਸਣਾ ਬੋਲ ਬਾਈ। ਪੱਚੀ ਹਜ਼ਾਰ ਪੰਜ ਸੌ ਕਾਲਾ ਸਿੰਘ ਬੁਢਲਾਡਾ ਇੱਕ, ਪੱਚੀ ਹਜ਼ਾਰ ਪੰਜ ਸੌ ਕਾਲਾ ਸਿੰਘ ਦੋ, Happyseeder ਨੰਬਰ ਦੋ, ਪੱਚੀ ਹਜ਼ਾਰ ਪੰਜ ਸੌ ਕਾਲਾ ਸਿੰਘ ਤਿੰਨ।
ਚੱਲ
ਲਿਖੋ ਜੀ।
ਆਓ ਜੀ, ਕਰੋ ਸਾਈਨ ਜੀ ਸਾਰੇ ਜਣੇ।
ਲੈ ਜੀ ਕਾਲਾ।
ਬੋਲੋ ਜੀ, ਬੋਲੋ।
Rotavater ਕੀਮਤ ਵੀਹ ਹਜ਼ਾਰ ਰੁਪਿਆ।
ਇੱਕੀ ਕਰੋ।
ਗੁਲਾਬ।
ਦਲਾਵਰ ਸਿੰਘ ਇੱਕੀ ਹਜ਼ਾਰ ਰੁਪਿਆ। ਕੀ ਨਾਂ ਦਾ ਜੀ?
ਸਰਬਜੀਤ ਸਿੰਘ, ਇਹ ਨਵਾਂ ਨਵਾਂ।
ਨਾ ਲਿਖਿਆ ਹੋਇਆ ਲਿਖਿਆ।
ਹਾਂ, ਪਹਿਲਾਂ।
ਨਾ ਉਹ ਤਾਂ ਲਿਖਿਆ ਸਿਕਿਉਰਿਟੀ ਦਾ।
ਸਰਬਜੀਤ ਸਿੰਘ ਬਾਈ ਹਜ਼ਾਰ ਰੁਪਿਆ। ਅਮਰਜੀਤ ਸਿੰਘ ਬਾਈ ਹਜ਼ਾਰ ਪੰਜ ਸੌ ਰੁਪਿਆ। ਤੇਈ ਹਜ਼ਾਰ ਰੁਪਿਆ ਸਰਬਜੀਤ ਸਿੰਘ। ਤੇਈ ਹਜ਼ਾਰ ਪੰਜ ਸੌ ਰੁਪਿਆ ਦਲਾਵਰ ਸਿੰਘ।
ਮੜੇ ਇੱਧਰ ਆ ਜਾਓ ਜੀ, ਨੇੜੇ ਆ ਜਾਓ।
ਦਲਾਵਰ।
ਮੜੇ ਨੇੜੇ ਆ ਜਾਓ।
ਦਲਾਵਰ ਇੱਧਰ ਆ ਜਾਓ ਭਾਈ।
ਮੜੇ ਸਾਹਮਣੇ ਆ ਜਾਓ। ਆ ਕੁਰਸੀਆਂ ਨੇ, ਆ ਕੁਰਸੀਆਂ। ਬੋਲ ਬੋਲ।
ਤੇਈ ਹਜ਼ਾਰ ਪੰਜ ਸੌ ਰੁਪਿਆ ਦਲਾਵਰ ਸਿੰਘ। ਚੌਵੀ ਹਜ਼ਾਰ ਰੁਪਿਆ ਅਮਰਜੀਤ ਸਿੰਘ। ਚੌਵੀ ਹਜ਼ਾਰ ਪੰਜ ਸੌ ਰੁਪਿਆ ਸਰਬਜੀਤ ਸਿੰਘ। ਪੱਚੀ ਹਜ਼ਾਰ ਦਲਾਵਰ ਸਿੰਘ। ਗਮਦੂਰ ਸਿੰਘ ਪੱਚੀ ਹਜ਼ਾਰ ਇੱਕ ਸੌ ਰੁਪਿਆ। ਪੱਚੀ ਦੋ ਸੌ ਸਰਬਜੀਤ ਸਿੰਘ।
ਪੱਚੀ ਪੰਜ ਸੌ।
ਪੱਚੀ ਪੰਜ ਸੌ ਦਲਾਵਰ ਸਿੰਘ। ਪੱਚੀ ਛੇ ਸੌ ਗਮਦੂਰ ਸਿੰਘ। ਛੱਬੀ ਹਜ਼ਾਰ ਦਲਾਵਰ ਸਿੰਘ। ਛੱਬੀ ਹਜ਼ਾਰ ਪੰਜ ਸੌ ਰੁਪਿਆ ਗਮਦੂਰ ਸਿੰਘ। ਛੱਬੀ ਪੰਜ ਸੌ ਜੀ ਗਮਦੂਰ ਸਿੰਘ। ਛੱਬੀ ਹਜ਼ਾਰ ਸੱਤ ਸੌ ਅਮਰਜੀਤ ਸਿੰਘ। ਕੋਈ ਨਹੀਂ, ਫਿਰ ਹੁਣ ਕਰ ਦਿੰਨੇ ਜੀ। ਸਤਾਈ ਹਜ਼ਾਰ ਦਲਾਵਰ ਸਿੰਘ। ਸਤਾਈ ਹਜ਼ਾਰ ਰੁਪਿਆ ਦਲਾਵਰ ਸਿੰਘ।
ਕਿੰਨਾ ਹੋ ਗਿਆ ਅਮਰਜੀਤ?
ਸਤਾਈ ਹਜ਼ਾਰ ਦੋ ਸੌ ਅਮਰਜੀਤ ਸਿੰਘ। ਸਤਾਈ ਪੰਜ ਸੌ ਦਲਾਵਰ ਸਿੰਘ। ਸਤਾਈ ਹਜ਼ਾਰ ਛੇ ਸੌ Rotavater ਅਮਰਜੀਤ ਸਿੰਘ ਇੱਕ। ਅਠਾਈ ਹਜ਼ਾਰ ਰੁਪਿਆ ਦਲਾਵਰ ਸਿੰਘ ਦਾ। ਅਠਾਈ ਹਜ਼ਾਰ ਦੋ ਸੌ ਗਮਦੂਰ ਸਿੰਘ। ਅਠਾਈ ਹਜ਼ਾਰ ਪੰਜ ਸੌ ਰੁਪਿਆ ਦਲਾਵਰ ਸਿੰਘ। ਅਠਾਈ ਹਜ਼ਾਰ ਪੰਜ ਸੌ ਰੁਪਿਆ ਦਲਾਵਰ ਸਿੰਘ Rotavater ਇੱਕ ਨਾ ਅਠਾਈ ਸੱਤ ਸੌ। ਅਠਾਈ ਹਜ਼ਾਰ ਸੱਤ ਸੌ ਰੁਪਿਆ ਅਮਰਜੀਤ ਸਿੰਘ। ਅਠਾਈ ਹਜ਼ਾਰ ਸੱਤ ਸੌ ਰੁਪਿਆ ਅਮਰਜੀਤ ਸਿੰਘ Rotavater ਇੱਕ। ਅਠਾਈ ਹਜ਼ਾਰ ਸੱਤ ਸੌ ਰੁਪਿਆ Rotavater ਅਮਰਜੀਤ ਸਿੰਘ ਦੋ। ਉਨੱਤੀ ਹਜ਼ਾਰ ਰੁਪਿਆ ਦਲਾਵਰ ਸਿੰਘ। ਉਨੱਤੀ ਹਜ਼ਾਰ ਰੁਪਿਆ ਦਲਾਵਰ ਸਿੰਘ Rotavater ਇੱਕ। ਉਨੱਤੀ ਹਜ਼ਾਰ ਇੱਕ ਸੌ ਰੁਪਿਆ ਗਮਦੂਰ ਸਿੰਘ। ਉਨੱਤੀ ਹਜ਼ਾਰ ਪੰਜ ਸੌ ਰੁਪਿਆ ਦਲਾਵਰ ਸਿੰਘ। ਤੀਹ ਹਜ਼ਾਰ ਰੁਪਿਆ ਅਮਰਜੀਤ ਸਿੰਘ। ਤੀਹ ਹਜ਼ਾਰ ਰੁਪਿਆ Rotavater ਅਮਰਜੀਤ ਸਿੰਘ ਇੱਕ। ਤੀਹ ਹਜ਼ਾਰ Rotavater ਅਮਰਜੀਤ ਸਿੰਘ ਦੋ। ਇਕੱਤੀ ਹਜ਼ਾਰ ਅਮਰਜੀਤ ਸਿੰਘ। ਸਾਢੇ ਇਕੱਤੀ ਹਜ਼ਾਰ ਦਲਾਵਰ ਸਿੰਘ।
ਲੈ ਬੋਲੋ, ਛੇਤੀ ਬੋਲੋ ਮਾੜਾ ਜਿਹਾ।
ਸਾਢੇ ਇਕੱਤੀ ਹਜ਼ਾਰ Rotavater ਦਲਾਵਰ ਸਿੰਘ ਇੱਕ।
ਉਹ ਪੰਜ ਸੌ ਦਾ ਮਹਿੰਗਾ ਨਾ ਸਸਤਾ ਯਾਰ, ਤਾਂ ਹੀ ਪੰਜ ਸੌ ਦਾ ਕੀ ਹੋ ਮਹਿੰਗਾ ਨਾ ਸਸਤਾ।
ਬੱਤੀ ਹਜ਼ਾਰ ਅਮਰਜੀਤ ਸਿੰਘ।
ਦੇ ਦੋ ਦੇ ਦੋ।
ਬੱਤੀ ਇੱਕ ਸੌ, ਬੱਤੀ ਹਜ਼ਾਰ ਇੱਕ ਸੌ ਰੁਪਿਆ ਦਲਾਵਰ ਸਿੰਘ।
ਸੌ ਨਾਲ ਹੀ
ਬੱਤੀ ਹਜ਼ਾਰ ਦੋ ਸੌ ਰੁਪਿਆ ਅਮਰਜੀਤ ਸਿੰਘ। ਬੱਤੀ ਹਜ਼ਾਰ ਤਿੰਨ ਸੌ ਦਲਾਵਰ ਸਿੰਘ। ਬੱਤੀ ਹਜ਼ਾਰ ਤਿੰਨ ਸੌ ਦਲਾਵਰ ਸਿੰਘ। ਬੱਤੀ ਹਜ਼ਾਰ ਚਾਰ ਸੌ ਰੁਪਿਆ ਅਮਰਜੀਤ ਸਿੰਘ।
ਪੂਰਾ ਕਰਤਾ।
ਸਾਢੇ ਬੱਤੀ ਹਜ਼ਾਰ ਦਲਾਵਰ ਸਿੰਘ। ਬੱਤੀ ਹਜ਼ਾਰ ਪੰਜ ਸੌ ਰੁਪਿਆ, ਬੱਤੀ ਹਜ਼ਾਰ ਪੰਜ ਸੌ ਰੁਪਿਆ ਦਲਾਵਰ ਸਿੰਘ Rotavater ਇੱਕ। ਬੱਤੀ ਹਜ਼ਾਰ ਪੰਜ ਸੌ Rotavater ਦਲਾਵਰ ਸਿੰਘ ਦੋ। ਬੱਤੀ ਹਜ਼ਾਰ ਪੰਜ ਸੌ Rotavater ਦਲਾਵਰ ਸਿੰਘ ਤਿੰਨ।
ਚੱਕ
ਕਰੋ ਜੀ ਸਾਈਨ, ਹੁਣ ਬੋਲ।
ਦੋ ਵਜੇ ਹੁਣ ਰਗੜਿਆਲ ਬੋਲੀ ਹੋਊਗੀ ਖੇਤੀਬਾੜੀ ਸੰਦਾਂ ਦੀ।
ਪਹੁੰਚ ਹੀ ਜਾਓ ਉੱਥੇ।
ਖੇਤੀਬਾੜੀ ਸੰਦ ਨੇ ਦੋ Happyseeder,
ਦੋ ਵਜੇ
ਇੱਕ Rotavater,
ਆ ਸੰਦ ਸੁਣ ਲੈ।
ਦੋ ਜ਼ੀਰੋ ਡਰਿੱਲਾਂ, ਇੱਕ ਮਲਚਰ ਆ। ਕੱਲ ਨੂੰ ਸਵੇਰੇ ਦਸ ਵਜੇ ਗੋਬਿੰਦਪੁਰਾ ਸੁਸਾਇਟੀ 'ਚ ਬੋਲੀ ਹੋਊਗੀ।
ਕੱਲ ਨੂੰ ਦੋ ਵਜੇ ਦੱਸ ਦੇ।
ਬਾਅਦ ਦੁਪਹਿਰ ਦੋ ਵਜੇ ਜਲਵੇੜੇ ਹੋਊਗੀ। ਸੱਤ ਤਰੀਕ ਨੂੰ ਸਵੇਰੇ ਦਸ ਵਜੇ ਦਾਣਾ ਮੰਡੀ 'ਚ ਚਾਣਕ ਹੋਊਗੀ। ਸੱਤ ਤਰੀਕ ਨੂੰ ਬਾਅਦ ਦੁਪਹਿਰ ਦੋ ਵਜੇ ਕਲਾਣਾ ਸੁਸਾਇਟੀ 'ਚ ਹੋਊਗੀ।
ਇਹ ਹੈ Happyseeder ਨੰਬਰ ਇੱਕ, ਇਹ ਵਿਕਿਆ ਹੈਗਾ ਸਤਾਈ ਹਜ਼ਾਰ ਇੱਕ ਸੌ ਦਾ। ਇਹ ਹੈ Happyseeder ਨੰਬਰ ਦੋ, ਇਹ ਵਿਕਿਆ ਪੱਚੀ ਪੰਜ ਸੌ ਦਾ। ਤੇ ਆ ਹੈ ਆਪਣਾ Rotavater, ਇਹ ਹੈ ਬੱਤੀ ਪੰਜ ਸੌ ਦਾ। ਲਓ ਜੀ, ਦਾਤੇਵਾਸ ਸੁਸਾਇਟੀ ਦੀ ਬੋਲੀ ਆਪਾਂ ਕਰਤੀ ਸੰਦਾਂ ਦੀ ਕੰਪਲੀਟ। ਤੇ ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ, ਇਹਦੇ ਬਾਰੇ ਲਾਈਕ ਕਰਕੇ ਕਮੈਂਟ ਕਰਕੇ ਜ਼ਰੂਰ ਦੱਸੋ। ਤੇ ਇਹੋ ਜਿਹੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ, ਸ਼ੁਕਰੀਆ।